ਤੇਰੇ ਕੁੜੀ ਸਹੀ ਲੈ ਕੇ ਆਏ ਭਾਜੀ, ਐਕਟਿਵਾ ਤੇ ਪਾ ਕੇ ਲਿਆਏ ਆ।
ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਮਹਿਲਾ ਦੀ ਮੌਤ ਹੋਣ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਹਸਪਤਾਲ ਪ੍ਰਸ਼ਾਸਨ ਦੇ ਖਿਲਾਫ ਕਾਫੀ ਹੰਗਾਮਾ ਕਰ ਦਿੱਤਾ ਗਿਆ, ਜਿਸ ਦੇ ਚੱਲਦਿਆਂ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪਰਿਵਾਰ ਦੇ ਵੱਲੋਂ ਹਸਪਤਾਲ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ। ਇਸ ਮੌਕੇ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਪੰਜ ਦਿਨ ਪਹਿਲਾਂ ਉਹਨਾਂ ਨੂੰ ਆਪਣੀ ਲੜਕੀ ਦੇ ਪੇਟ ਦੇ ਵਿੱਚ ਪੱਥਰੀ ਹੋਣ ਦਾ ਸ਼ੱਕ ਸੀ, ਜਿਸ ਦੇ ਚੱਲਦਿਆਂ ਹਸਪਤਾਲ ਦੇ ਡਾਕਟਰ ਦਾ ਕਹਿਣਾ ਸੀ ਕਿ ਉਹਨਾਂ ਦੀ ਲੜਕੀ ਨੂੰ ਪੀਲੀਆ ਹੈ ਤੇ ਇਸ ਦੇ ਸਟੰਟ ਪਾਉਣਾ ਪਵੇਗਾ। ਡਾਕਟਰਾਂ ਦੇ ਵੱਲੋਂ ਉਹਨਾਂ ਦੀ ਲੜਕੀ ਦੇ ਸਟੰਟ ਪਾਉਣ ਤੋਂ ਬਾਅਦ ਉਸ ਨੂੰ ਪੰਜ ਦਿਨਾਂ ਬਾਅਦ ਦੁਬਾਰਾ ਛੁੱਟੀ ਦੇ ਦਿੱਤੀ ਜਾਂਦੀ ਹੈ। ਜਦੋਂ ਲੜਕੀ ਘਰ ਦੇ ਵਿੱਚ ਗਈ ਹੈ ਤਾਂ ਫਿਰ ਦਰਦ ਉੱਠਦਾ ਹੈ ਤੇ ਉਸ ਨੂੰ ਨਜ਼ਦੀਕੀ ਡਾਕਟਰ ਦੇ ਕੋਲ ਲੈ ਕੇ ਗਏ ਨੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਕੋਈ ਸਟੰਟ ਨਹੀਂ ਪਾਇਆ ਗਿਆ। ਤਾਂ ਉੱਧਰ ਹਸਪਤਾਲ ਦੇ ਵਿੱਚ ਜਦੋਂ ਇਲਾਜ ਦੇ ਲਈ ਲੈ ਕੇ ਪਹੁੰਚੇ ਨੇ ਤਾਂ ਲੜਕੀ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਕਿ ਪਰਿਵਾਰਕ ਮੈਂਬਰਾਂ ਨੇ ਹੰਗਾਮਾ ਕਰ ਦਿੱਤਾ ਹੈ ਤੇ ਡਾਕਟਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਪੁਲਿਸ ਅਧਿਕਾਰੀ ਜਿਨ੍ਹਾਂ ਦਾ ਕਹਿਣਾ ਹੈ ਕਿ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਉਧਰ ਡਾਕਟਰ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਸਾਡੇ ਕੋਲ ਮਰੀਜ਼ ਆਇਆ ਸੀ, ਬਹੁਤ ਹੀ ਗੰਭੀਰ ਅਵਸਥਾ ਦੇ ਵਿੱਚ ਸੀ। ਦੂਜੇ ਪਾਸੇ ਉਸ ਦਾ ਕਹਿਣਾ ਹੈ ਕਿ ਸਾਰਾ ਜਿਹੜਾ ਜ਼ਹਿਰ ਹੈ ਉਸ ਦੀ ਬਾਡੀ ਦੇ ਵਿੱਚ ਫੈਲ ਜਾਂਦਾ ਹੈ, ਜਿਸ ਨਾਲ ਕਿ ਉਸ ਦੀ ਮੌਤ ਹੋਈ ਹੈ। ਤੇ ਡਾਕਟਰਾਂ ਦਾ ਕਹਿਣਾ ਹੈ ਕਿ ਅਸੀਂ ਸਟੰਟ ਜ਼ਰੂਰ ਪਾਇਆ ਤੇ ਕਿਸੇ ਵੇਲੇ ਗਰਮੀ ਦੇ ਕਾਰਨ ਉਹ ਸਟੰਟ ਜਿਹੜਾ ਨਿਕਲ ਜਾਂਦਾ ਹੈ, ਇਸ ਬਾਰੇ ਉਹ ਕੁਝ ਨਹੀਂ ਕਹਿ ਸਕਦੇ। ਉਹਨਾਂ ਦਾ ਕਹਿਣਾ ਹੈ ਕਿ ਲੜਕੀ ਪੰਜ ਦਿਨ ਬਾਅਦ ਹਸਪਤਾਲ ਦੇ ਵਿੱਚੋਂ ਗਾਇਬ ਹੋਈ ਸੀ ਤੇ ਉਲਟਾ ਇਲਜ਼ਾਮ ਹਸਪਤਾਲ ਤੇ ਹੀ ਲਗਾਏ ਜਾ ਰਹੇ ਨੇ। ਉਧਰ ਪੁਲਿਸ ਪ੍ਰਸ਼ਾਸਨ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਸਵੇਰੇ ਲੜਕੀ ਨੂੰ ਇਲਾਜ ਦੇ ਲਈ ਉਹ ਲੈ ਕੇ ਆਏ ਸਨ, ਇਲਾਜ ਦੌਰਾਨ ਉਸ ਦੀ ਮੌਤ ਹੋ ਗਈ ਹੈ ਤੇ ਬਾਕੀ ਪਰਿਵਾਰ ਦੇ ਵੱਲੋਂ ਹੁਣ ਕੋਈ ਵੀ ਸ਼ਿਕਾਇਤ ਉਹਨਾਂ ਨੂੰ ਨਹੀਂ ਦਿੱਤੀ ਗਈ। ਹਾਲਾਂਕਿ ਪੁਲਿਸ ਜਿਹੜੀ ਉਹ ਮੌਕੇ ਤੇ ਪਹੁੰਚੀ ਹੈ ਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ।
ਮੇਰੀ ਸਿਸਟਰ ਹੀ ਜੋੜਾ ਫਾਟਕ ਤੇ ਭਰਿਆ ਉਹਨਾਂ ਨੇ ਦਸ਼ਮੇਸ਼ ਨਗਰ। ਮੇਰੀ ਸਿਸਟਰ ਹੀ ਭਾਜੀ ਅੱਜ ਤੋਂ ਪੰਜ ਕੁ ਦਿਨ ਪਹਿਲੇ ਭਾਜੀ ਇਹਨਾਂ ਕੋ ਆਏ ਆਪਾਂ, ਉਹਦੇ ਪੇਟ ਦੇ ਵਿੱਚ ਭਾਜੀ ਪੱਥਰੀ ਸੀ। ਆਪਾਂ ਇਲਾਜ ਕਰਾਉਣ ਇਹਨਾਂ ਕੋ ਆਏ ਆ ਤੇ ਵੀ ਉਹਨਾਂ ਕੋ ਉਹਨਾਂ ਦੇ ਕਹਿੰਦੇ ਕਿ ਇਹਨੂੰ ਜੌਂਡਿਸ ਹੋ ਗਿਆ, ਪੀਲੀਆ ਹੋ ਗਿਆ, ਵੇਖੋ ਪੀਲੀਆ ਹੋ ਗਿਆ ਤੇ ਕਹਿੰਦੇ ਆ ਜੀ ਸਟੰਟ ਪਾਣਾ, ਆਪਾਂ ਪੀਲੀਆ ਰੋਕਣਾ, ਉਸ ਤੋਂ ਬਾਅਦ ਇਹਨੂੰ ਹੱਥ ਪਾਣਾ ਦਾ ਆਪਰੇਟ ਕਰਨਾ। ਠੀਕ ਹੈ ਜੀ, ਵੀਹ ਸਾਲ ਉਹਦੀ ਉਮਰ ਹੈ ਕੇਸਰ ਦੀ। ਆਪਾਂ ਕਿਹਾ ਚਲੋ ਠੀਕ ਹੈ ਜੀ, ਸਟੰਟ ਪਾਓ ਤੁਸੀਂ। ਇਹਨਾਂ ਨੇ ਸਟੰਟ ਪਾਇਆ, ਮੈਡਮ ਗਏ ਆ ਐਮਰਜੈਂਸੀ 'ਚ ਬੈਗ ਜਿਹਾ ਲੈ ਕੇ ਪੰਜ ਮਿੰਟ ਗਏ ਆ, ਨਾਲ ਹੀ ਉਹ ਬਾਹਰ ਆ ਗਿਆ। ਕਹਿੰਦੇ ਜੀ ਹੋ ਗਿਆ। ਦੋ ਦਿਨ ਰੱਖਿਆ, ਉਹਨਾਂ ਨੇ ਛੁੱਟੀ ਕਰਤੀ, ਘਰ ਭੇਜਤਾ। ਘਰ ਗਏ ਆ, ਉਹ ਠੀਕ ਸੀ, ਨੋਰਮਲ ਸੀ। ਉਸ ਤੋਂ ਬਾਅਦ ਸਾਡੇ ਲਾਗੇ ਕਲੀਨਿਕ ਹੈਗਾ, ਉਹਨੂੰ ਫੇਰ ਪੇਨ ਹੋਈ ਹੈ, ਉੱਥੇ ਕਲੀਨਿਕ ਤੇ ਲੈ ਗਏ ਆ, ਉਹਨਾਂ ਨੇ ਇੰਜੈਕਸ਼ਨ ਇੰਜੈਕਸ਼ਨ ਦਿੱਤੇ, ਉਹਦੀ ਪੇਨ ਰਿਲੀਫ ਹੋਈ ਆ। ਆਪਾਂ ਫਿਰ ਇਹਦਾ ਐਕਸਰਾ ਕਰਾਇਆ, ਪੀਲੀਆ ਨਹੀਂ ਕੱਟਣ ਦਿਆ। ਐਕਸਰਾ ਕਰਾਇਆ, ਉਹਦੇ ਵਿੱਚ ਕਹਿੰਦੇ ਆ ਕਿ ਸਟੰਟ ਨਹੀਂ ਹੈਗਾ, ਇਹਨਾਂ ਨੇ ਸਟੰਟ ਨਹੀਂ ਪਾਇਆ, ਸਾਡੇ ਕੋਲ ਧੋਖੇ ਨਾਲ ਪੈਸੇ ਲੈ ਲਏ ਆ। ਠੀਕ ਹੈ ਜੀ, ਫਿਰ ਇਹਨਾਂ ਨੂੰ ਕਾਲ ਕੀਤੀ ਹੈ, ਇਹ ਕਹਿੰਦੇ ਆ।
ਕਿੰਨੇ ਪੈਸੇ ਲਿੱਤੇ ਤੁਹਾਡੇ ਕੋਲ?
ਇਹਨਾਂ ਨੇ ਸਾਡੇ ਕੋਲ ਪਹਿਲੇ ਪੰਜਾਹ ਹਜ਼ਾਰ ਲਿਆ ਭਾਜੀ।
ਅੱਛਾ। ਕਿਹੜਾ ਹਸਪੀਟਲ ਕਿਹੜਾ ਹੈ?
ਪੈਸੇ ਲਿਆ। ਇਹ ਲੀਵਰ ਹਸਪੀਟਲ ਭਾਜੀ, ਸੈਲੀਬ੍ਰੇਸ਼ਨ ਮੋਲ ਦੇ ਲਾਗੇ ਲੀਵਰ ਹਸਪੀਟਲ।
ਲੀਵਰ। ਅੱਛਾ, ਇਹਨਾਂ ਵੱਲੋਂ ਤੁਹਾਨੂੰ ਕਿਹਾ ਗਿਆ ਵੀ ਇਹੀ ਸਟੰਟ ਪਾਇਆਗਾ?
ਹਾਂਜੀ, ਇਹਨਾਂ ਵੱਲੋਂ ਨੂੰ ਕਿਹਾ ਗਿਆ ਸਟੰਟ ਪਾਇਆ, ਪਰ ਐਕਸਰਾ ਰਿਪੋਰਟਸ ਹੈ, ਇਹਦੇ ਵਿੱਚ ਭਾਜੀ ਸਟੰਟ ਨਹੀਂ ਬੋਲਦਾ ਪਿਆ। ਅੱਜ ਰਿਪੋਰਟਸ ਮੇਰੇ ਕੋਲ ਸਾਰੀ ਹੈਗੀ ਆ। ਦੂਜੇ ਡਾਕਟਰ ਵੀ ਕਹਿੰਦੇ ਪਏ ਆ, ਬਾਹਰ ਦੇ ਡਾਕਟਰ ਵੀ ਕਹਿੰਦੇ ਸਟੰਟ ਨਹੀਂ ਪਿਆ। ਉਹ ਚੈਲੰਜ ਕਰਦੇ ਪਏ ਆ, ਕਹਿੰਦੇ ਸਟੰਟ ਨਹੀਂ ਪਿਆ ਇਹਦੇ ਅੰਦਰ, ਤੇ ਸਟੰਟ ਪਿਆ ਤੇ ਇਹਨਾਂ ਕਾ ਦੱਸੋ ਕਿੱਥੇ ਪਿਆ। ਠੀਕ ਹੈ ਜੀ, ਉਹ ਸਵੇਰੇ ਲੈ ਕੇ ਆਏ ਆ, ਸਵੇਰੇ ਦਾ ਐਕਸਰਾ ਕਰਾਇਆ ਪਹਿਲੇ, ਨੋਰਮਲ ਸੀ, ਐਕਟਿਵਾ ਤੇ ਭਾ ਕੇ ਲੈ ਕੇ ਆਏ, ਕੋਈ ਐਂਬੂਲੈਂਸ 'ਚ ਨਹੀਂ ਆਏ, ਕੋਈ ਆਪਾਂ ਨੂੰ ਆਈਸੀਯੂ 'ਚ ਨਹੀਂ ਰੱਖਿਆ ਰਾਤੀ। ਸਵੇਰੇ ਆਇਆ, ਨੋਰਮਲ ਸੀ। ਇੱਥੇ ਗੇਟ ਚੜੇ ਆ, ਗੇਟ ਚੜੇ ਇਹਨਾਂ ਦਾ, ਇਹ ਕਹਿੰਦੇ ਆ ਜੀ ਉਹਨੂੰ ਸਾਹ ਨਹੀਂ ਆ ਰਹੇ, ਸਾਹ ਨਹੀਂ ਆ ਰਹੇ, ਉਹਨੂੰ ਆਈਸੀਯੂ 'ਚ ਲੈ ਕੇ ਜਾਣਾ, ਪੰਜਾਹ ਹਜ਼ਾਰ ਜਮ੍ਹਾਂ ਕਰਾ ਦਿਓ। ਆਪਾਂ ਭਾਜੀ ਪੰਜਾਹ ਹਜ਼ਾਰ ਰੁਪਏ ਅੱਗੇ ਕੋ ਫੜ ਕੇ ਜਮ੍ਹਾਂ ਕਰਾਤਾ, ਜਮ੍ਹਾਂ ਕਰਵਾਤਾ। ਉਸ ਤੋਂ ਬਾਅਦ ਜੀ ਉਹਨੂੰ ਸਾਹ ਨਹੀਂ ਆ ਰਹੇ, ਇਹ ਨਹੀਂ ਹੋ ਰਿਹਾ, ਉਹ ਨਹੀਂ ਹੋ ਰਿਹਾ।
ਟੋਟਲ ਕਿੰਨੇ ਪੈਸੇ ਲਿੱਤੇ ਇਹਨਾਂ ਨੇ?
ਭਾਜੀ, ਇਹਨਾਂ ਨੂੰ ਆਪਾਂ ਡੇਢ ਲੱਖ ਰੁਪਇਆ ਟੋਟਲ ਦੇ ਚੁੱਕੇ ਹਾਂ।
ਅੱਛਾ।
ਉਹਨਾਂ ਨੂੰ ਕਹਿੰਦੇ ਪੰਜਾਹ ਹਜ਼ਾਰ ਹੋਰ ਦਿਓ ਤੇ ਤੁਹਾਨੂੰ ਫੇਰ ਆਪਾਂ ਇਲਾਜ ਦੇਣੀ ਹੈ।
ਅੱਛਾ। ਅੱਛਾ ਅੱਛਾ ਅੱਛਾ।
ਹਾਂਜੀ।
ਲੜਕੀ ਲਾਸ਼ ਹੈ, ਡੈਥ ਹੋ ਗਈ ਹੈ?
ਡੈਥ ਹੋ ਗਈ ਭਾਜੀ, ਡੈਥ ਕਲੀਅਰ ਕਰਦਾ। ਇਹਨਾਂ ਕੋ ਭਾਜੀ ਬਾਹਰੋਂ ਜਿਹੜੇ ਵੀ ਆ ਰਹੇ ਆ, ਹਰ ਕੋਈ ਇਹਨਾਂ ਬਾਰੇ ਮਾੜਾ ਹੀ ਬੋਲਦਾ ਪਿਆ। ਕਹਿੰਦਾ ਭਾਜੀ ਇਹਨਾਂ ਕੋਲ ਇਲਾਜ ਨਹੀਂ ਹੈਗਾ, ਲੀਵਰ ਦਾ ਸਪੈਸ਼ਲਿਸਟ ਹੈ, ਐਸਸੀ ਦਾ ਇਲਾਜ ਨਹੀਂ ਹੈਗਾ। ਆਪਾਂ ਸਕੋਟ ਗਏ ਆ, ਸਕੋਟ ਵਾਲੇ ਵੀ ਇਹੀ ਬੋਲਦੇ ਪਏ ਆ, ਕਹਿੰਦੇ ਭਾਜੀ ਇਹਨਾਂ ਕੋਲ ਇਲਾਜ ਨਹੀਂ ਹੈਗਾ, ਤੁਸੀਂ ਗਲਤ ਜਗ੍ਹਾ ਚਲ ਗਏ ਤੁਹਾਡਾ, ਇਸ ਕਰਕੇ ਇਹਨਾਂ ਨੇ ਇਹ ਕੰਮ ਕਰਤਾ। ਸਾਡੀ ਭੈਣ ਇਹਨਾਂ ਨੇ ਵੀਹ ਸਾਲ ਦੀ ਡੈਥ ਕਰਤੀ ਹੈ ਭਾਜੀ।
ਮੇਰਾ ਨਾਮ ਗੁਰਲਾਲ ਸਿੰਘ ਹੈ, ਮੈਂ ਕੇਸ ਹਸਬੰਡ ਹੈਗਾ ਨੇ ਸਰ। ਆਪਾਂ ਇਹਨਾਂ ਕੋਲ ਸਵੇਰੇ ਚੰਗੇ ਭਲੇ ਸਰ, ਆਪਾਂ ਮਜੀਠੇ ਦੇ ਰਹਿਣ ਵਾਲੇ ਹੈਗੇ ਜੀ ਸਰ।
ਕਿੱਥੋਂ ਦੇ ਰਹਿਣ ਵਾਲੇ ਜੀ ਤੁਸੀਂ?
ਇਹਨਾਂ ਆਪਾਂ ਸਵੇਰੇ ਚੰਗੇ ਭਲੀ ਸਰ, ਮੇਰੇ ਘਰ ਵਾਲੇ ਨੇ ਆਪਾਂ ਲਿਆਂਦਾ, ਐਡਮਿਟ ਕਰਾਇਆ। ਆਪਾਂ ਇਹਨਾਂ ਨੂੰ ਪੁੱਛਿਆ ਸਟੰਟ ਪੈ ਜਾਏਗਾ, ਕਹਿੰਦਾ ਆਪਾਂ ਕਿਹਾ ਵੀ ਤੁਹਾਡਾ ਸਟੰਟ ਨਿਕਲ ਗਿਆ ਸਰ। ਇਹ ਕਹਿੰਦੇ ਵੀ ਸਟੰਟ ਪੈ ਜਾਊਗਾ, ਨਿਕਲ ਜਾਂਦਾ ਹੈ ਸਰ। ਚੰਗੀ ਭਲੀ ਕੁੜੀ ਨੇ ਚਾਰ ਘੰਟੇ ਪਹਿਲਾਂ ਹੀ ਆਪਣੇ ਬੋਡੀਗਾਰਡ ਵਗੈਰਾ, ਬਾਊਂਸਰ ਵਗੈਰਾ ਸੱਦ ਲਏ। ਇਹਨਾਂ ਨੂੰ ਪਤਾ ਸੀ ਕਿ ਇਹਦਾ ਡੈਥ ਹੋਣੀ ਹੈ ਸਰ। ਕਿੱਦਾਂ ਸਰ? ਹਰਪ੍ਰੀਤ ਹਸਪੀਟਲ ਹੈਗਾ ਜੇ। ਪਲੀਜ਼ ਇਹਨਾਂ ਨੇ ਹਸਪੀਟਲ ਵੱਧ ਤੋਂ ਵੱਧ ਐਕਸ਼ਨ ਲਿਆ ਜਾਵੇ, ਹਸਪੀਟਲ ਬੰਦ ਕਰਾਇਆ ਜਾਵੇ ਤਾਂ ਕਿ ਕੋਈ ਹੋਰ ਕੋਈ ਨਾ ਇਦਾਂ ਵਿੱਚ ਫਸੇ, ਇਹਨਾਂ ਦੇ ਹੋਰ ਕੋਈ ਨਾ ਫਸੇ ਸਰ।
ਕਿੰਨੇ ਪੈਸੇ ਹੁਣ ਤੱਕ ਵੀ ਦੇ ਚੁੱਕੇ?
ਸਰ, ਡੇਢ ਦੋ ਲੱਖ ਰੁਪਇਆ ਇਹਨਾਂ ਨੇ ਲੈ ਲਿਆ ਸਾਡੇ ਕੋਲ।
ਤੇ ਹੁਣ ਕੀ ਕਹਿੰਦੇ ਆ ਜੀ?
ਸਰ, ਇਹਨਾਂ ਨੇ ਕੋਈ ਸਾਡੀ ਮਤਲਬ ਪੂਰੀ ਨਹੀਂ ਕਰ ਰਹੇ ਜੇ ਮੰਗ। ਆਪਾਂ ਕਿਹਾ ਆਪਣੇ main doctor sir, sir doctor ਵੀ ਨਹੀਂ ਸੱਦ ਰਹੇ ਆਪਣੇ। ਪਲੀਜ਼ ਸਰ, ਆਹ ਦੇਖੋ ਸਰ, ਇੱਥੇ ਇਹਨਾਂ ਨੇ ਸਟੰਟ ਪਾਇਆ ਸੀ, ਇਹ ਦਿਖਾਣ ਦੇ ਸੀ ਸਟੰਟ ਪਾਇਆ। ਮੈਂ ਕਿਹਾ ਵੀ ਉਹ ਅਗਲੇ ਦਿਨ ਹੀ ਜਾ ਕੇ ਸਰ ਨਿਕਲ ਗਿਆ। ਅਲਟਰਾਸਾਊਂਡ ਕਰਾਈ, ਸੀਟੀ ਸਕੈਨ ਕਰਾਇਆ, ਕੁਛ ਨਹੀਂ ਸ਼ੋ ਹੋਇਆ ਸਰ। ਇਹ ਸਟੰਟ ਪਾਇਆ ਹੀ ਨਹੀਂ ਇਹਨਾਂ ਨੇ।
ਹੁਣ ਕੀ ਮੰਗ ਕੀ ਕਰਦੇ ਤੁਸੀਂ ਭਾਜੀ?
ਸਰ, ਆਪਾਂ ਮੰਗ ਕਰਦੇ ਸਾਡੀ ਜਿਹੜੀ ਮੇਰੀ ਘਰ ਵਾਲੀ ਹੈ, ਜੋ ਵੀ ਇਹਨਾਂ ਨੇ ਕੀਤਾ, ਸਾਰੇ ਉਹਦੇ ਡਾਕੂਮੈਂਟ ਵਗੈਰਾ ਲਿਆ ਕੇ ਦੇਣ। ਲੇਕਿਨ ਸਰ, ਇਹਨਾਂ ਸਟਾਫ ਨਹੀਂ ਪੂਰਾ ਹੈਗਾ। ਮੈਡੀਕਲ ਆਫੀਸਰ ਤੱਕ ਕਹਿੰਦੇ ਨੇ ਕੰਮ ਖਤਮ, ਇਹ ਜਵਾਬ ਨਹੀਂ ਸਰ ਹੈਗਾ। ਕੀ ਗੱਲ ਖਤਮ, ਦੱਸੋ ਕੋਈ ਜਵਾਬ ਹੈ?
ਹੁਣ ਇਹਨਾਂ ਨੂੰ ਕੀ ਕੀ ਜਵਾਬ? ਕੋਈ ਵੱਡਾ ਡਾਕਟਰ ਇੱਥੇ ਆਇਆ ਤੁਹਾਡੇ ਨਾਲ ਕੋਈ ਗੱਲਬਾਤ?
ਸਰ, ਕੋਈ ਨਹੀਂ ਗੱਲ ਕਰਨ ਆਉਣ ਡਿਆ। ਅੰਦਰ ਵੜ ਕੇ ਲੁੱਕ ਕੇ ਬੈਠੇ ਚੋਰ ਹੈਗੇ।
ਚੋਰ ਹੈਗੇ ਜੇ, ਚੋਰ ਹੈਗੇ ਸਾਰੇ, ਚੋਰ ਹੈਗੇ ਭਾਜੀ, ਚੋਰ ਹੈਗੇ।
ਹੁਣ ਤੁਹਾਨੂੰ ਕੋਈ ਪੈਸੇ ਦੀ ਡਿਮਾਂਡ ਕਰਦੇ ਕੀ ਕੀ ਕੀ
ਸਰ, ਇਹਨਾਂ ਦਾ ਡੇਢ ਦੋ ਲੱਖ ਰੁਪਏ ਲੱਗ ਗਿਆ। ਆਪਾਂ ਮੰਗ ਕਰਦੇ ਸਾਡੇ ਇੱਕ ਇੱਕ ਰੁਪਈਆ ਵਾਪਸ ਕਰਨੇ, ਇੱਕ ਇੱਕ ਰੁਪਈਆ ਸਾਡਾ, ਇੱਕ ਇੱਕ ਰੁਪਈਆ ਨਜਾਇਜ਼ ਲੱਗਾ।
ਰਕੇਸ਼ ਕੁਮਾਰ ਹੈਗਾ।
ਅੱਛਾ ਜੀ।
ਤੇ ਮੈਂ ਮੈਂ ਪਹਿਲਾਂ ਰਹਿੰਦਾ ਸੀ ਬੱਗਿਆ ਕਟਰੇ, ਹੁਣ ਮੈਂ ਚਲ ਗਿਆ ਜੋੜੇ ਫਾਟਕ ਰਹਿੰਦਾ ਰਿਹਾ ਸੀ ਜਿੱਦੋਂ ਜੋੜੇ ਬਾਅਦ ਜਸਮੇਸ਼ ਨਗਰ ਕੋਲ।
ਕਿੱਥੋਂ ਦੇ ਰਹਿਣ ਵਾਲੇ? ਇਹ ਇੱਥੇ ਕੀ ਮਾਮਲਾ ਸਰ
ਮੈਂ ਤੇ ਉਹ ਟ- ਉਹ ਪਿਆ ਸੀ, ਉਹ ਪੱਥਰੀ ਉਹ ਹੈਗੀ ਨਾੜੀ ਦੇ ਵਿੱਚ ਆ ਤੇ ਪਵਨ ਭਾਟੀਆ ਦਾ ਆਇਆ ਸੀ ਉੱਥੇ। ਦੋ ਤਿੰਨ ਦਿਨ ਸੁੱਤੀ ਹੋਣੀ, ਉਹ ਪੀੜ ਹੁੰਦੀ ਰਹੀ ਸੀ ਉਹਦੇ। ਤੇ ਉਹ ਪਤਾ ਕੀ ਕਹਿੰਦੇ? ਕਹਿੰਦੇ ਇਹ ਸਟੈਂਟ ਨਹੀਂ ਇਹਨਾਂ ਨੇ ਪਾਇਆ ਆ। ਉਹ ਦੂਜੇ ਡਾਕਟਰ ਨੇ ਦੂਜੇ ਡਾਕਟਰ ਨੇ ਔਰ ਦੂ- ਦੂ- ਦੂਜੇ ਡਾਕਟਰ ਨੇ ਕਿਹਾ ਸਟੈਂਟ। ਸਵੇਰੇ ਇਸ ਤਰ੍ਹਾਂ ਕਰਾ ਕੇ ਇੱਥੇ ਫੇਰ ਆ ਗਏ ਤੇ ਇਹਨਾਂ ਨੇ ਦਾਖਲ ਤੇ ਇਹਨਾਂ ਨੇ ਦਾ- ਦਾਖਲ ਕਰ ਲਿਆ। ਤੇ ਅਸਾਂ ਆਏ ਗਿਆਰਾਂ ਬਾਰਾਂ ਵਜੇ, ਕਹਿੰਦੇ ਕੁੜੀ ਠੀਕ ਹੈ, ਖਤਰੇ ਤੋਂ ਬਾਹਰ। ਕਹਿੰਦੇ ਕੁੜੀ ਸ- ਖਤਰੇ ਤੋਂ, ਕਹਿੰਦਾ ਕੁੜੀ ਖਤਰੇ ਤੋਂ ਬਾਹਰ।
ਉਹ ਇੱਧਰ ਦੇਖੋ।
ਗਿਆ ਕਿ ਪੇਸ਼ੈਂਟ ਤੁਹਾਡਾ ਬਹੁਤ ਸੀਰੀਅਸ ਹੈਗਾ, ਇਸ ਨੂੰ ਆਪਣਾ ਆਈਸੀਯੂ ਦਾਖਲ ਕਰਨਾ ਪਏਗਾ। ਉਹ ਹਰ ਗੱਲ ਵਾਸਤੇ ਰਾਜੀ ਹੋ ਗਏ ਕਿ ਇਹਨਾਂ ਦਾ ਟ੍ਰੀਟਮੈਂਟ ਕੀਤਾ ਜਾਵੇ ਹਰ ਕਾਸਟ ਦੇ ਉੱਤੇ। ਅਸੀਂ ਇਹਨੂੰ ਆਈਸੀਯੂ 'ਚ ਰੱਖਿਆ, ਵੈਂਟੀਲੇਟਰ 'ਤੇ ਰੱਖਿਆ। ਐਨਸਥੀਸੀਆ ਵਾਲੇ ਦੋ ਬੰਦੇ ਉਹਨਾਂ ਨੂੰ ਆ ਕੇ ਦੇਖ ਕੇ ਗਏ, ਪਰ ਉਹਦਾ ਬਲੱਡ ਪ੍ਰੈਸ਼ਰ ਤੇ ਉਹਦਾ ਸਾਹ ਠੀਕ ਨਹੀਂ ਹੋਇਆ। ਇਹਨਾਂ ਦੇ ਅਟੈਂਡੈਂਟ ਨੂੰ ਦੱਸਿਆ ਗਿਆ ਕਿ ਪੇਸ਼ੈਂਟ ਨੂੰ ਸ਼ਿਫਟ ਕਰ ਦਿੱਤਾ ਜਾਵੇ ਸਪੌਟ ਦੇ ਵਿੱਚ, ਜਿਹਦੇ ਵਾਸਤੇ ਉਹ ਰਾਜੀ ਹੋ ਗਏ। ਉਹ ਲੈ ਕੇ ਜਾ ਰਹੇ ਤੋਂ ਪਹਿਲੇ ਕਿ ਉਹ ਪੇਸ਼ੈਂਟ ਕੇ ਲੈ ਜਾ ਸਕਣ, ਇੱਥੇ ਉਹ ਐਕਸਪਾਇਰ ਕਰ ਗਿਆ ਪੇਸ਼ੈਂਟ।
ਸਰ, ਡਾਕਟਰ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਉਹਨੂੰ ਪੱਥਰੀ ਦੀ ਸ਼ਿਕਾਇਤ ਸੀ, ਇਹਨਾਂ ਨੇ ਸਟੰਟ ਪਾਇਆ ਬਟ ਸਟੰਟ ਵਿੱਚੋਂ ਨਿਕਲਿਆ ਨਹੀਂ ਆ।
ਉਹ ਸਟੰਟ ਤਾਂ ਅਸੀਂ ਪਾਇਆ ਹੈਗਾ, ਨਹੀਂ ਨਿਕਲਿਆ ਤਾਂ ਸਾਨੂੰ ਨਹੀਂ ਪਤਾ ਨਾ। ਅਸੀਂ ਤਾਂ ਉਹ ਰਿਪੋਰਟ ਦਿੱਤੀ ਉਹਨਾਂ ਕੋਲ, ਕੋਲ ਹੈਗੀ ਉਹਨਾਂ ਕੋਲ।
ਸਰ, ਕੀ ਇਹ ਜਾਇਜ਼ ਹੈ ਕਿ ਤੁਸੀਂ ਸਟੰਟ ਪਾਇਆ ਤੇ ਸਟੰਟ
ਹਾਂਜੀ ਹਾਂਜੀ ਪਾਇਆ ਜੀ, ਉਹਨਾਂ ਕੋਲ ਫੋਟੋ ਰਿਪੋਰਟ ਹੈਗੀ ਉਹਨਾਂ ਕੋਲ।
ਨਹੀਂ ਸਰ, ਐਕਸਰਾ ਕਰਾਇਆ ਗਿਆ ਜਿਹੜਾ, ਉਹਦੇ ਵਿੱਚ ਸਟੰਟ ਆਇਆ ਨਹੀਂ ਨਾ?
ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ
ਉਹ ਨਿਕਲ ਗਿਆ ਨਾ ਜੀ, ਨਿਕਲ ਜਾਂਦੇ ਕਈ ਵਾਰ ਸਟੰਟ ਆਪਣੇ ਆਪ ਨਿਕਲ ਜਾਂਦੇ ਨੇ, ਜਦ ਬੋਡੀ ਦੀ ਗਰਮੀ ਨਾਲ ਪਤਾ ਉਹ ਪੰਗਰ ਕੇ ਨਿਕਲ ਜਾਂਦੇ ਨੇ।
ਸਰ, ਪਰਿਵਾਰਕ ਮੈਂਬਰ ਦਾ ਕਹਿਣਾ ਕਿ ਲੜਕੀ ਚੰਗੀ ਭਲੀ ਐਕਟਿਵਾ ਤੇ ਆਈ ਆ, ਉਹ ਤੁਹਾਡੇ ਹਸਪੀਟਲ ਨੂੰ ਜ਼ਿੰਮੇਵਾਰ ਮੰਨ ਰਹੇ ਹੋ ਦੀ ਡੈਥ ਦਾ।
ਹਾਂ।
ਤੁਹਾਡਾ ਇਸ ਬਾਰੇ ਕੀ ਕਹਿਣਾ?
ਬਿਲਕੁਲ ਨਹੀਂ, ਬਿਲਕੁਲ ਨਹੀਂ, ਗਲਤ ਗੱਲ ਹੈ, ਬਿਲਕੁਲ ਗਲਤ ਹੈ। ਉਹ ਪੇਸ਼ੈਂਟ ਬਹੁਤ ਸੀਰੀਅਸ ਸੀਗਾ, ਉਸੇ ਪਸ ਪਈ ਸੀ ਪਹਿਲੇ ਦਿਨ ਤੋਂ ਹੀ। ਉਹਨੂੰ ਜਦੋਂ ਸਟੰਟ ਪਾਇਆ ਗਿਆ, ਉਸ ਤੋਂ ਬਾਅਦ ਉਹ ਲਾਪਤਾ ਹੋ ਗਈ, ਉਹਨੇ ਟ੍ਰੀਟਮੈਂਟ ਠੀਕ ਕਰਾਇਆ।
ਸਰ, ਮੁਸ਼ਕਿਲ ਕੀ ਸੀ ਪੇਸ਼ੈਂਟ ਨੂੰ?
ਪੇਸ਼ੈਂਟ ਨੂੰ ਸੈਪਟੀਸੀਮੀਆ ਸੀ ਜੀ, ਜ਼ਹਿ- ਜ਼ਹਿਰਬਾਦ ਹੋ ਗਈ ਸੀ, ਪਸ ਪਈ ਹੋਈ ਸੀ ਪਹਿਲੇ ਦਿਨ ਤੋਂ ਹੀ ਉਸ ਨੂੰ, ਤੇ ਅੰਦਰ ਉਹਦੇ ਬਲੱ- ਅੰਦਰ ਵੀ ਸਾਰਾ ਜ਼ਹਿਰਬਾਦ ਹੋ ਗਿਆ ਤੇ ਉਹਦੇ ਅੰਦਰ ਫੈਲ ਗਿਆ।
ਇਸ ਸੰਬੰਧੀ ਤੁਸੀਂ ਪੇਰੈਂਟਸ ਨੂੰ, ਉਹਦੇ ਪਰਿਵਾਰਕ ਮੈਂਬਰਾਂ ਨੂੰ ਇਨਫੋਰਮ
ਦੱਸਿਆ ਗਿਆ, ਦੱਸਿਆ ਗਿਆ, ਪਹਿਲੇ ਦਿਨ ਤੋਂ ਦੱਸਿਆ, ਪਹਿਲੇ ਦਿਨ ਤੋਂ ਦੱਸਿਆ।
ਨਾਮ ਕੇ ਸਾਹਮ ਦੱਸ ਦਿਓ।
ਕੁਸਮ, ਕੁਸਮ ਨਾਮ। ਕੇਸਰੀ, ਕੇਸਰੀ, ਕੇਸਰੀ।
ਤੁਹਾਡਾ ਨਾਮ ਕੀ ਸਰ?
ਹਰਪ੍ਰੀਤ ਸਿੰਘ ਜੀ।
ਹਸਪੀਟਲ ਦਾ ਜੀ।
ਹਾਂਜੀ।
ਹਾਂਜੀ, ਕੀ ਮਸਲਾ ਹੈਗਾ ਸਰ ਜਿਹੜਾ ਇਹਨਾਂ ਵੱਲੋਂ?
ਮਸਲਾ ਤੇ ਅਜੇ ਡਾਕਟਰ ਸਾਹਿਬ ਕੋਲ ਗਏ ਆ, ਅਸੀਂ ਪੁੱਛਿਆ ਆ, ਡਾਕਟਰ ਸਾਹਿਬ ਕਹਿੰਦੇ ਪੇਸ਼ੈਂਟ ਜਿਹੜਾ ਸਵੇਰ ਸੀਰੀਅਸ ਆਇਆ ਸੀ ਸਾਡੇ ਕੋਲ, ਮਤਲਬ ਅੱਠ ਨੌ ਵਜੇ ਨਾਲ ਇੱਥੇ ਦਾਖਲ ਹੋਇਆ, ਜਿਨ੍ਹਾਂ ਦੀ ਦੌਰਾਨੇ ਇਲਾਜ ਜਿਹੜੀ ਆ ਡੈਥ ਹੋ ਗਈ ਹੈ।
ਇਹਨਾਂ ਵੱਲੋਂ ਸਰ
ਪਰਿਵਾਰਕ ਮੈਂਬਰਾਂ ਦਾ ਆਰੋਪ ਹੈ ਕਿ ਸਟੰਟ ਪਾਇਆ ਸੀ, ਉਹਦੇ ਕੋਲ ਸਟੰਟ ਨਹੀਂ ਪਿਆ ਨਿਕਲਿਆ।
ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਕੋਈ ਜਾਣਕਾਰੀ।
ਐਕਸਰਾ ਐਕਸਰਾ ਦਿਖਾ ਰਹੇ ਆ, ਕਹਿ ਰਹੇ ਉੱਥੇ ਸਟੰਟ ਹੀ ਨਹੀਂ ਹੈਗਾ, ਇਹਨਾਂ ਵੱਲੋਂ ਪਾਇਆ ਗਿਆ ਸਟੰਟ।
ਕਿਉਂਕਿ ਇਹਦੇ ਬਾਰੇ ਮੈਨੂੰ ਕੁਛ ਨਹੀਂ ਪਤਾ ਡਾਕਟਰ ਸਾਹਿਬ।
ਭਾਜੀ, ਇੱਕ ਛੋਟੀ ਜਿਹੀ ਬੇਨਤੀ।
ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?
ਹਾਂਜੀ।
ਪਰਿਵਾਰ ਨੂੰ ਇਨਸਾਫ ਮਿਲੇਗਾ?
ਇਨਸਾਫ ਵੇਖੋ, ਕੋਈ ਗੱਲ ਇਨਵੈਸਟੀਗੇਸ਼ਨ ਦੇ ਸਾਹਮਣੇ ਹੁੰਦੀ ਹੈ ਤੇ ਉਹਨੂੰ ਮਤਲਬ
ਤੁਹਾਡੇ ਕੋਲ ਕੰਪਲੇਂਟ
ਕੰਪਲੇਂਟ ਪਰਿਵਾਰ ਵੱਲੋਂ ਨਹੀਂ ਆਈ।
ਸਰ ਆ
ਇੱਕ ਮਿੰਟ।
ਪਰਿਵਾਰਕ ਜਿਹੜਾ ਸਟੰਟ ਹੈ ਹੀ ਨਹੀਂ, ਜਿਹੜਾ ਪੈਸੇ ਲੈ ਕੇ ਪਿਆ।
ਅਜੇ ਪਰਿਵਾਰਕ ਮੈਂਬਰ ਮੈਨੂੰ ਮਿਲੇ ਨਹੀਂ ਅਜੇ, ਮੈਂ ਪਹੁੰਚਿਆ ਹੀ ਜਸਟ ਦੋ ਮਿੰਟ ਹੋਇਆ। ਡਾਕਟਰ ਸਾਹਿਬ ਕੋਲ ਮਾੜੀ ਸਥਿਤੀ ਪੁੱਛੀ ਆ ਵੀ ਕੀ ਗੱਲ ਹੋਈ ਆ।
ਡਾਕਟਰ ਸਾਹਿਬ ਨੇ ਤੁਹਾਨੂੰ ਕੀ ਜਵਾਬ ਦਿੱਤਾ, ਕੀ ਆਖਿਆ ਡਾਕਟਰ ਸਾਹਿਬ ਨੇ?
ਡਾਕਟਰ ਸਾਹਿਬ ਨੇ ਤਾਂ ਇਹੋ ਦੱਸਿਆ ਵੀ ਪੇਸ਼ੈਂਟ ਸੀਰੀਅਸ ਹੈ, ਸਵੇਰੇ ਵੈਂਟੀਲੇਟਰ ਤੇ ਹੀ।
ਭਾਜੀ ਨਹੀਂ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਐਕਟਿਵਾ ਤੇ ਬਹਿ ਕੇ ਕੁੜੀ ਆਈ ਹੈ। ਥੱਲੇ ਕਰ। ਮੈਂਬਰਾਂ ਦਾ ਕਹਿਣਾ ਕੁੜੀ ਐਕਟਿਵਾ ਤੇ ਆਈ ਆ।
ਹਾਂਜੀ।
ਐਕਸਰੇ ਕਰਾਇਆ।
ਆਪਣੇ ਭਾਈ ਸਰ, ਪਰਿਵਾਰਕ ਮੈਂਬਰਾਂ ਦਾ ਕਹਿਣਾ ਕੁੜੀ ਜਿਹੜੀ ਐਕਟਿਵਾ ਚੰਗੀ ਭਲੀ ਆਈ ਆ।
ਹਾਂਜੀ।
ਤੇ ਡਾਕਟਰ ਨੇ ਕੀ ਆਖਿਆ ਕਿ ਉਹਨਾਂ ਦੀ ਲਾਪਰਵਾਹੀ
ਨਹੀਂ, ਇਹ ਬਾਰੇ ਨਹੀਂ ਮੈਨੂੰ ਪਤਾ ਵੀ ਐਕਟਰ ਨੇ ਡਾਕਟਰਾਂ ਨੇ ਇਹ ਮੈਨੂੰ ਦੱਸਿਆ ਵੀ
ਅਗਰ ਕੋਈ ਡਾਕਟਰ ਦੋਸ਼ੀ ਪਾਇਆ ਗਿਆ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ
ਜੋ ਬਣਦੀ ਕਾਨੂੰਨੀ ਕਾਰਵਾਈ ਹੋਊਗੀ ਜੀ।
ਸਰ, ਕਿਹੜਾ ਹਸਪਤਾਲ ਹੈਗਾ ਸੀ ਜੀ?
ਕਿ ਕਿਸ ਤਰ੍ਹਾਂ ਦਾ ਹਸਪੀਟਲ ਹੈ ਇੱਥੇ ਕੋਈ?
ਇਹ ਡਾਕਟਰ ਹਰਪ੍ਰੀਤ ਸਿੰਘ ਹੋਣਾ ਦਾ ਹੈ ਜੀ ਹਸਪਤਾਲ।
ਠੀਕ ਹੈ ਜੀ।
ਹਾਂਜੀ।